ਪੰਜਾਬ ਦੇ ਰਾਜਪਾਲ ਦੇ ਅਹੁਦੇ ਨੂੰ ਲੈ ਕੇ ਅੱਜ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਅਤੇ ਪੰਜਾਬ ਦੇ ਰਾਜਪਾਲ ਦੇ ਅਹੁਦੇ ਉੱਤੇ ਹੁਣ ਨਵੀਂ ਨਿਯੁਕਤੀ ਹੋ ਰਹੀ ਹੈ ਅਤੇ ਅਸਾਮ ਸੂਬੇ ਦੇ ਰਾਜਪਾਲ Gulab Chand Kataria ਨੂੰ ਪੰਜਾਬ ਦਾ ਨਵਾਂ ਰਾਜਪਾਲ ਲਾਇਆ ਜਾ ਰਿਹਾ ਹੈ। Gulab Chand Kataria ਗੁਆਂਢੀ ਸੂਬੇ ਰਾਜਸਥਾਨ ਦੀ ਭਾਜਪਾ ਇਕਾਈ ਦੇ ਸੀਨੀਅਰ ਆਗੂ ਨੇ ਅਤੇ ਹੁਣ ਉਹ Banwari Lal Purohit ਦੀ ਥਾਂ ਲੈਣਗੇ। ਪੰਜਾਬ ਦੇ ਮੌਜੂਦਾ ਰਾਜਪਾਲ Banwari Lal Purohit ਨੇ 3 ਫਰਵਰੀ ਨੂੰ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ, ਜਿਸ ਨੂੰ ਹੁਣ ਰਾਸ਼ਟਰਪਤੀ ਦ੍ਰੌਪਦੀ ਮੁਰਮੂ ਨੇ ਸਵੀਕਾਰ ਕਰ ਲਿਆ ਹੈ। ਇਸ ਸੰਬੰਧੀ ਕੁਝ ਨਵੀਆਂ ਨਿਯੁਕਤੀਆਂ ਅਤੇ ਫੇਰਬਦਲ ਹੋਰ ਥਾਈਂ ਵੀ ਕੀਤੇ ਗਏ ਨੇ ਅਤੇ ਰਾਸ਼ਟਰਪਤੀ ਮੁਰਮੂ ਨੇ 6 ਨਵੇਂ ਰਾਜਪਾਲਾਂ ਨੂੰ ਨਿਯੁਕਤ ਕੀਤਾ ਹੈ ਅਤੇ 3 ਨੂੰ ਤਬਦੀਲ ਕੀਤਾ ਹੈ। ਸਿੱਕਿਮ ਦੇ ਰਾਜਪਾਲ ਲਕਸ਼ਮਣ ਪ੍ਰਸਾਦ ਆਚਾਰੀਆ ਨੂੰ ਹੁਣ Gulab Chand Kataria ਦੀ ਥਾਂ ਅਸਾਮ ਤਬਦੀਲ ਕਰਨ ਦੇ ਨਾਲ-ਨਾਲ ਮਨੀਪੁਰ ਸੂਬੇ ਦੇ ਰਾਜਪਾਲ ਦਾ ਵਧੀਕ ਚਾਰਜ ਵੀ ਦੇ ਦਿੱਤਾ ਗਿਆ। ਪਰ ਪੰਜਾਬ ਦੇ ਨਾਲ ਸੰਬੰਧਿਤ ਵੱਡੀ ਖਬਰ ਇਹ ਹੈ ਕਿ Banwari Lal Purohit ਦਾ ਅਸਤੀਫਾ ਪ੍ਰਵਾਨ ਹੋ ਗਿਆ ਤੇ ਉਹਨਾਂ ਦੀ ਥਾਂ ਹੁਣ ਅਸਾਮ ਦੇ ਰਾਜਪਾਲ Gulab Chand Kataria ਪੰਜਾਬ ਦੇ ਨਵੇਂ ਰਾਜਪਾਲ ਹੋਣਗੇ।